ਜਿਹੜੇ ਕੱਟੜਵਾਦੀ ਸਿਮਰਨਜੀਤ ਸਿੰਘ ਮਾਨ ਵਰਗੇ, ਜਿਹੜੇ ਦੇਖੋ 15 ਅਗਸਤ ਨੂੰ, 26 ਜਨਵਰੀ ਨੂੰ ਜਾਣ ਕੇ ਕਹਿੰਦੇ ਕਾਲਾ ਦਿਵਸ ਮਨਾਵਾਂ। ਕਿਉਂ? ਵਾਏ? ਖਾਣਾ ਆਪਾਂ ਹਿੰਦੁਸਤਾਨ ਦਾ, ਰਹਿਣਾ ਆਪਾਂ ਪੰਜਾਬ 'ਚ, ਔਰ ਗੁਣ ਕਿਹਦੇ ਗਾ ਰਿਹਾ? ਖਾਲਿਸਤਾਨ ਦੇ। ਡੰਗਰ ਨੂੰ ਐਮਪੀ ਬਣਾਇਆ ਕਿਹਨੇ? ਸਿਮਰਨਜੀਤ ਮਾਨ ਨੂੰ। ਉਹ ਡੰਗਰ ਨੂੰ ਪਹਿਲਾਂ ਤੇ ਇਹਦੀ ਸਦੱਸਤਾ ਮੈਂ ਕਹਿੰਦਾ ਮੋਦੀ ਸਾਹਿਬ ਨੂੰ ਰੱਦ ਕਰਨੀ ਚਾਹੀਦੀ ਹੈ ਕਿ ਆਪਾਂ ਨੂੰ ਇਹੋ ਜਿਹੀ ਦੀ ਲੋੜ ਨਹੀਂ ਹੈਗੀ ਇੱਥੇ। ਪੱਤਰਕਾਰ ਸਾਹਿਬ, ਲੋਕ ਨਹੀਂ ਡਰਦੇ ਹੁੰਦੇ, ਲੋਕ ਮੈਨੂੰ ਪਿਆਰ ਕਰਦੇ ਆ। ਤੁਹਾਡੀ ਸੋਚਣੀ ਕਹਿਣੀ ਤੁਹਾਡੀ ਹੋਰ ਹੈ। ਸੈਂਟਰ ਦੀ ਵੋਟ ਪਏਗੀ ਸਿਰਫ ਮੋਦੀ ਸਾਹਿਬ ਦੇ ਨਾਮ ਨੂੰ, ਨੋ ਬੀਜੇਪੀ। ਮੈਂ ਨਹੀਂ ਜਾਣਦਾ ਬੀਜੇਪੀ ਕੌਣ ਹੈ, ਠੀਕ ਹੈ ਜੀ। ਜਿਹੜੀ ਪੰਜਾਬ ਦੀ ਵੋਟ, ਮੈਂ ਫੈਨ ਆ ਭਗਵੰਤ ਮਾਨ ਦਾ, ਔਰ ਜਿਹੜੀ ਮਰਜ਼ੀ ਪਾਰਟੀ 'ਚ ਹੋਵੇ ਭਗਵੰਤ ਮਾਨ, ਮੈਂ ਵੋਟ ਭਗਵੰਤ ਮਾਨ ਸਾਹਿਬ ਨੂੰ ਪਾਉਂਗਾ। ਜਿਹੜੇ ਕੱਟੜਵਾਦੀ ਵਿਦੇਸ਼ਾਂ 'ਚ ਪੰਨੂ ਵਰਗੇ ਧਮਕੀਆਂ ਦਿੰਦੇ ਆ, ਉਹ ਮੈਂ ਭਗਵੰਤ ਮਾਨ ਨੂੰ ਉਡਾ ਦੇਣਾ, ਮੈਂ ਡੀਜੀਪੀ ਨੂੰ ਉਡਾ ਦੇਣਾ, ਇਹ ਕਿਹੜੀ ਗੱਲਾਂ? ਕਿ ਇਹ ਲੈ ਜੀ ਅਮਿਤ ਅਰੋੜਾ ਇੰਨੇ ਗਨਮੈਨ ਲਈ ਫਿਰਦਾ, ਅਮਿਤ ਅਰੋੜਾ ਕੋਲ ਇੰਨੀ ਸਿਕਿਉਰਿਟੀ ਹੈ। ਕਦੀ ਆਈਬੀ ਇੰਟੈਲੀਜੈਂਸ ਨਹੀਂ ਪੁੱਛ ਲਿਆ ਕਰੋ ਕਿ ਅਮਿਤ ਅਰੋੜਾ ਨੂੰ ਥ੍ਰੈਟ ਕਿੰਨੀ ਹੈ, ਅਮਿਤ ਅਰੋੜਾ ਨੂੰ ਮਾਰਨ ਕੌਣ ਕੌਣ ਆਇਆ ਸੀਗਾ, ਅਮਿਤ ਅਰੋੜਾ ਦੀ ਕਿੰਨੀ ਬੋਲੀ ਪਈ ਮਾਰਨ ਦੀ, 2-2 3-3 ਕਰੋੜ ਰੁਪਈਆ ਆਂਦਾ ਮਾਰਨ ਦਾ ਅਮਿਤ ਅਰੋੜਾ ਨੂੰ।
ਕਰੀਬ ਇੱਕ ਸਾਲ ਪਹਿਲਾਂ ludhiana ਦੇ ਇੱਕ ਮੋਲ ਦੇ ਵਿੱਚੋਂ ਇੱਕ ਵੀਡੀਓ ਵਾਇਰਲ ਹੋਈ ਸੀ, ਜਦੋਂ ਇੱਕ ਵਿਅਕਤੀ ਇੱਕ ਮੋਲ ਦੇ ਵਿੱਚ ਘੁੰਮ ਰਿਹਾ ਸੀ, ਉਸ ਨੂੰ ਕਿਹਾ ਜਾਂਦਾ ਸੀ ਕਿ ਉਹ ਸ਼ੇਰ ਆ ਗਿਆ ਤਾਂ ਮੋਲ ਦੇ ਵਿੱਚੋਂ ਬਾਹਰ ਨਿਕਲ ਜਾਓ। ਸੋ ਅੱਜ ਉਹ ਵਿਅਕਤੀ ਇੱਕ ਵਾਰ ਫਿਰ ਮੋਲ ਦੇ ਵਿੱਚ ਦਿਖਿਆ ਵਾ ਤਾਂ ਲੋਕ ਡਰ ਵੀ ਰਹੇ ਨੇ, ਪਰ ਉਹ ਆਪ ਖੁਦ ਹੱਸ ਰਹੇ ਨੇ। ਸੋ ਅਮਿਤ ਅਰੋੜਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਅਭੀ ਜੀ, ਮੈਨੂੰ ਲੱਗਦਾ ਸਾਲ ਬਾਅਦ ਫਿਰ ਮੋਲ 'ਚ ਆ ਗਏ ਤੁਸੀਂ, ਲੋਕ ਡਰ ਰਹੇ ਨੇ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੇ। ਪਹਿਲੀ ਗੱਲ ਮੈਂ ਪੱਤਰਕਾਰ ਸਾਹਿਬ, ਲੋਕ ਨਹੀਂ ਡਰਦੇ ਹੁੰਦੇ, ਲੋਕ ਮੈਨੂੰ ਪਿਆਰ ਕਰਦੇ ਆ। ਤੁਹਾਡੀ ਸੋਚਣੀ ਕਹਿਣੀ ਤੁਹਾਡੀ ਹੋਰ ਹੈ। ਇਹ ਚੀਜ਼ ਕਿਹਾ ਕਰੋ ਕਿ ਦੁਨੀਆ ਕਿੰਨਾ ਪਿਆਰ ਕਰਦੀ ਹੈ। ਉਹ ਦੇਖੋ ਅੱਜ ਤੁਸੀਂ ਜਿਸ ਵਿਸ਼ੇ ਤੇ ਆਏ ਹੋ, ਅੱਜ ਮੇਰੇ ਦੋਸਤ ਦਾ ਇੱਕ ਬਰਥਡੇ ਸੀਗਾ, ਮੈਂ ਉਹਦੇ ਬਰਥਡੇ ਮਨਾਉਣ ਆਇਆ, ਕਿੰਨੀ ਦੁਨੀਆ ਖੁਸ਼ ਹੈ ਔਰ ਕਿੰਨੇ ਬੰਦੇ ਖੁਸ਼ ਹੋ ਕੇ ਫੋਟੋ ਵੀ ਕਰਾ ਰਹੇ ਨੇ। ਫਿਰ ਤੁਸੀਂ ਇਹ ਗੱਲ ਕਿਉਂ ਕਹਿ ਰਹੇ ਹੋ ਕਿ ਸ਼ੇਰ ਆਇਆ ਡਰ ਗਏ? ਸ਼ੇਰ ਨੇ ਤਾਂ ਸ਼ੇਰ ਹੀ ਰਹਿਣਾ ਹੈ।
ਮੈਂ ਤਾਂ ਸ਼ੇਰ ਕਿਹਾ ਨਹੀਂ, ਮੈਂ ਕਿਹਾ ਜੀ ਇੱਕ ਵਿਅਕਤੀ।
ਤੁਸੀਂ ਸ਼ੇਰ ਕਿਹਾ, ਤੁਸੀਂ ਭੁੱਲ ਗਏ, ਤੁਸੀਂ ਗਏ ਭੁੱਲ। ਤੁਹਾਡੀ ਪਹਿਲੀ ਵਰਡਿੰਗ ਕੀ ਸੀ?
ਮੈਂ ਕਿਹਾ ਜੀ ਇੱਕ ਸਾਲ ਪਹਿਲਾਂ ਵੀਡੀਓ ਆਈ ਸੀ, ਕਹਿੰਦੇ ਕਿ ਸ਼ੇਰ।
ਪਹਿਲਾਂ ਸ਼ੇਰ ਆਇਆ ਤੇ ਸ਼ੇਰ ਤੇ ਹਮੇਸ਼ਾ ਬਾਜ਼ਾਰ 'ਚ ਹੀ ਰਹਿੰਦਾ ਹੈ। ਸ਼ੇਰ ਨੇ ਥੋੜ੍ਹੀ ਡਰਨਾ ਹੁੰਦਾ ਹੈ। ਸ਼ੇਰ ਦੀ ਦਹਾੜ ਹੀ ਕਾਫੀ ਹੈ, ਜਦੋਂ ਦਹਾੜ ਵੱਜਦੀ ਹੈ ਨਾ, ਗਿੱਦੜ ਭੱਜਦੇ ਆ। ਔਰ ਲੋਕ ਤੇ ਵੈਸੇ ਮੈਨੂੰ ਪਿਆਰ ਕਰਦੇ ਆ।
ਫਿਰ ਉਸ ਵੀਡੀਓ ਤੋਂ ਬਾਅਦ ਅੱਜ ਹੀ ਕਿਉਂ ਮੋਲ ਚ ਆਏ ਹੋ?
ਚਲੋ ਮੈਂ ਕਹਿੰਦਾ ਕਿ ਅੱਜ ਬਰਥਡੇ ਮਨਾਉਣ ਆਏ ਸੀ, ਖੁਸ਼ੀ ਮਨਾਉਣ ਆਏ ਸੀਗੇ, ਤੇ ਸ਼ਾਇਦ ਤੁਸੀਂ ਘੇਰ ਲਿਆ ਮੁੱਦਾ ਲੈ ਕੇ ਕਿ ਅੱਜ ਅਮਿਤ ਅਰੋੜਾ ਆਇਆ, ਕਿਉਂ ਨਾ ਆਪਾਂ ਅਮਿਤ ਅਰੋੜਾ ਦੇ ਮੁੱਦਾ ਹੀ ਬਣਾ ਦਈਏ। ਮੈਨੂੰ ਇਹ ਨਹੀਂ ਸਮਝ ਆਉਂਦੀ ਤੁਸੀਂ ਹਰ ਟਾਈਮ ਅਮਿਤ ਅਰੋੜਾ ਦੇ ਮੁੱਦਾ ਕਿਉਂ ਬਣਾਉਂਦੇ ਹੋ? ਫਿਰ ਅਮਿਤ ਅਰੋੜਾ ਨੂੰ ਸ਼ੇਰ ਵੀ ਕਹਿੰਦੇ ਐਕਚੁਅਲੀ ਚੱਕਰ ਇਹ ਤਾਂ ਠਾਕੁਰ ਜੀ ਦੀ ਕਿਰਪਾ ਹੈ, ਮੇਰੇ ਮਹਾਦੇਵ ਦੀ ਕਿਰਪਾ ਹੈ, ਦੇਵਾ ਦੀ ਦੇਵ ਭਗਵਾਨ ਮਹਾਦੇਵ ਦੀ ਕਿਰਪਾ ਹੈ, ਜਿਨ੍ਹਾਂ ਦੇ ਆਸ਼ੀਰਵਾਦ ਨਾਲ, ਪ੍ਰਭੂ ਦੀ ਕਿਰਪਾ ਨਾਲ ਅੱਜ ਇੰਨੇ ਜੋਗਾ ਪ੍ਰਮਾਤਮਾ ਨੇ ਬਣਾਇਆ ਹੋਇਆ, ਠੀਕ ਹੈ ਨਾ ਜੀ।
ਅਮਿਤ ਅਰੋੜਾ ਖੁਦ ਸੁਰੱਖਿਆ ਚ ਰਹਿੰਦਾ ਨਾ, ਇਸ ਕਰਕੇ।
ਬਾਕੀ ਤੁਸੀਂ ਕਹਿੰਦੇ ਹੋ ਕਿ ਮਾਲ ਦੇ ਵਿੱਚ ਸ਼ੇਰ ਆ ਗਿਆ, ਕੰਟਰੋਵਰਸੀ, ਦੁਨੀਆ ਪਿਆਰ ਕਰਦੀ ਹੈ, ਜਨਤਾ ਪਿਆਰ ਕਰਦੀ ਹੈ, ਹਿੰਦੂ ਪਿਆਰ ਕਰਦਾ ਹੈ। ਕੌਣ ਪਿਆਰ ਕਰਦਾ? ਹਿੰਦੂ। ਹਿੰਦੂ ਪਿਆਰ।
ਉਹ ਬੁਲਟ ਪ੍ਰੂਫ ਜੈਕਟਾਂ ਲੱਥ ਗਈਆਂ।
ਸਮਝੇ ਨਹੀਂ ਮੇਰੀ ਗੱਲ ਨੂੰ। ਦਹਾੜ ਦੇਖੀ ਸ਼ੇਰ ਦੀ?
ਦਹਾੜਾਂ ਤੋਂ ਡਰਦੇ ਆ। ਕੌਣ? ਜਿਹੜੇ ਕੱਟੜਵਾਦੀ ਵਿਦੇਸ਼ਾਂ 'ਚ ਬੈਠੇ ਨੇ, ਠੀਕ ਹੈ, ਜਿਨ੍ਹਾਂ ਦੀ ਸੋਚ ਕੀ ਹੈ ਕਿ ਜਾਣ ਕੇ ਸਿਰਫ ਇੱਕੋ ਹੀ ਗੱਲ, ਪੰਜਾਬ ਦਾ ਮਾਹੌਲ ਖਰਾਬ ਕਰਨਾ। ਉਹਨਾਂ ਦੀ ਸੋਚ ਇੱਕੋ ਮਨਸ਼ਾ ਰਹਿੰਦੀ ਹੈ। ਪਰ ਇਹ ਲਾਇਨ ਹੈ, ਇਹ ਸ਼ੇਰ ਹੈ, ਦਹਾੜ ਹੀ ਕਾਫੀ ਹੈ।
ਮਾਹੌਲ ਉਦੋਂ ਹੀ ਖਰਾਬ ਹੁੰਦਾ ਅਮਿਤ, ਜਦੋਂ ਬਿਆਨਬਾਜ਼ੀ ਜਦੋਂ ਹੁੰਦੀ ਹੈ, ਇੱਕ ਦੂਜੇ ਨੂੰ ਤੁਸੀਂ ਤਾੜਦੇ ਹੋ ਤਾਂ ਉਦੋਂ ਹੀ ਮਾਹੌਲ ਖਰਾਬ ਹੋ ਜਾਂਦਾ।
ਮੇਰੀ ਗੱਲ ਸੁਣੋ, ਤੁਸੀਂ ਮੇਰੇ ਤਰਫ ਕਦੀ ਦੇਖਿਆ ਨਹੀਂ ਹੋਣਾ। ਜਦੋਂ ਕੋਈ ਉਧਰੋਂ ਹੋਊਗੀ, ਤੁਸੀਂ ਦੇਖਿਆ ਕਿ ਕਿੰਨੀ ਵਾਰੀ ਮੇਰੇ ਤੇ ਅੱਤਵਾਦੀ ਹਮਲੇ ਹੋਏ। ਪਿੱਛੇ ਵੀ ਤੁਹਾਨੂੰ ਇਹ ਖਬਰ ਸ਼ਾਇਦ ਮਿਲੀ ਨਹੀਂ ਮਿਲੀ, ਮੈਂ ਤੁਹਾਨੂੰ ਅੱਜ ਦੱਸ ਰਿਹਾ ਕਿ ludhiana ਹੋਟਲ ਦੇ ਵਿੱਚ, ਬੱਸ ਸਟੈਂਡ ਹੋਟਲ ਦੇ ਵਿੱਚ 5 ਦਿਨ ਰਹਿ ਗਏ ਨੇ। ਮੋਹਾਲੀ ਸੀਏ ਸਟਾਫ ਨੇ ਚੱਕੇ ਸੀ ਬੰਦੇ, ਕਾਊਂਟਰ ਇੰਟੈਲੀਜੈਂਸ ਨੇ, ਠੀਕ ਹੈ ਜੀ। ਉਹ ਰਿਮਾਂਡ ਤੇ ਲੁਧਿਆਣੇ ਵੀ ਆਏ ਸੀਗੇ। ਤੁਹਾਨੂੰ ਸ਼ਾਇਦ ਪਤਾ ਨਹੀਂ ਹੋਣਾ ਇਸ ਗੱਲ ਦਾ ਕਿ ਉਹ ਮੈਨੂੰ ਮਾਰਨ 5 ਦਿਨ ਇੱਥੇ ਲੁਧਿਆਣੇ ਰਹੇ ਨੇ। ਜ਼ਿਆਦਾ ਵੱਡੀ ਗੱਲ ਨਹੀਂ ਹੈਗੀ, ਮੈਂ ਮਹੀਨੇ ਦੀ ਗੱਲ ਕਹੂੰਗਾ, ਤੁਸੀਂ ਖਬਰਾਂ ਵੀ ਦੇਖੀਆਂ ਹੋਣਗੀਆਂ ਕਿ ਇੱਕ ਨਾਮੀ ਹਿੰਦੂ ਨੇਤਾ ludhiana ਮੇਂ ਮਾਰ ਹਾਈ ਥ੍ਰੈਟ ਪਰ ਉਹ ਚ ਨਾਮ ਮੇਰਾ ਸੀਗਾ, ਠੀਕ ਹੈ ਜੀ।
ਹਾਲੇ ਵੀ ਡਰ ਲੱਗਦਾ ਅਮਿਤ?
ਡਰਦਾ ਨਹੀਂ ਮੈਂ, ਜਿਹਦੇ ਨਾਲ ਬਾਂਕੇ ਬਿਹਾਰੀ ਹੋਣ ਨਾ, ਸਮਝੇਗੀ, ਜਿਹਦੇ ਨਾਲ ਬਿਹਾਰੀ ਦਾ ਆਸ਼ੀਰਵਾਦ ਹੋਵੇ, ਠਾਕੁਰ ਜੀ ਦਾ ਆਸ਼ੀਰਵਾਦ ਹੋਵੇ, ਦੇਵਾ ਦੀ ਦੇਵ ਭਗਵਾਨ ਮਹਾਦੇਵ ਦਾ ਆਸ਼ੀਰਵਾਦ ਹੋਵੇ, ਉਹਦਾ ਡਰ ਵੈਸੇ ਹੀ ਖਤਮ ਹੋ ਜਾਂਦਾ। ਡਰਨਾ ਖਾਲੀ, ਮੌਤ ਇੱਕ ਸੱਚ ਹੈ, ਠੀਕ ਹੈ ਨਾ ਜੀ। ਜਦੋਂ ਆਣੀ ਹੈ ਉਹਨੇ ਆਣਾ ਹੀ ਆਣਾ, ਪਰ ਦਹਾੜ ਸ਼ੇਰ ਦੀ ਵੱਜਣੀ ਵੱਜਣੀ ਹੈ। ਸ਼ੇਰ ਨੇ ਦਹਾੜਾਂ ਮਾਰਨੀ ਹੀ ਮਾਰਨੀ ਹੈ। ਦੇਖੋ ਅੱਜ ਫਿਰ ਮੋਲ 'ਚ, ਤੁਸੀਂ ਫਿਰ ਕਿਹਾ ਨਾ ਮੋਲ 'ਚ ਦੁਨੀਆ ਪਿਆਰ ਕਰਦੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੁਨੀਆ ਪਿਆਰ ਕਰਦੀ ਹੈ, ਇਸ ਲਈ ਸ਼ੇਰ ਆਇਆ ਅੱਜ ਮੋਲ 'ਚ।
ਤੁਸੀਂ ਕਹਿੰਦੇ ਮੌਤ ਸੱਚ ਹੈਗਾ ਵਾ, ਫਿਰ ਜਦੋਂ ਕੁਝ ਬਿਆਨਬਾਜ਼ੀ ਦੇ ਦਿੰਦੇ ਹੋ, ਉਦੋਂ ਤੁਸੀਂ ਫਿਰ ਗਨਮੈਨ ਲੈਣ ਦੇ ਲਈ ਪੁਲਿਸ ਅਫਸਰਾਂ ਕੋਲ ਚੱਲ ਜਾਂਦੇ, ਹਿੰਦੂ ਲੀਡਰ ਹੀ ਚੱਲ ਜਾਂਦੇ ਨੇ।
ਤੁਸੀਂ ਦੇਖਿਆ ਮੈਨੂੰ ਗਨਮੈਨ ਲਈ ਮੈਂ ਕਿਸੇ ਪੁਲਿਸ ਅਫਸਰ ਨੂੰ ਕਿਹਾ ਹੋਵੇ, ਭਾਈ ਸਾਹਿਬ ਮੈਨੂੰ ਸਿਕਿਉਰਿਟੀ ਦੇ ਦਿਓ? ਇਹ ਚੀਜ਼ਾਂ ਛੱਡ ਦਿਓ ਪੱਤਰਕਾਰ ਸਾਹਿਬ, ਹਰ ਟਾਈਮ ਨਾ ਗਨਮੈਨ ਦੀ ਪਬਲਿਸਿਟੀ ਨਾ ਕਰਿਆ ਕਰੋ ਕਿ ਤੁਹਾਡੇ ਕੋਲੋਂ ਗਨਮੈਨ ਹੈਗੇ ਨੇ ਤੁਹਾਡੇ ਕੋਲੋਂ। ਤੁਸੀਂ ਇਹ ਵੀ ਦੇਖੋ ਕਿ ਅਸੀਂ ਕਿੱਦਾਂ ਆਪਣੇ ਪਰਿਵਾਰ ਗਵਾਇਆ, ਕਿੱਦਾਂ ਆਪਣੇ ਪਰਿਵਾਰ ਖੋਹ ਤੇ ਅੱਜ ਆਪਣੇ ਬੱਚਿਆਂ ਦੂਰ ਆ। ਕਿਹਦੇ ਪਿੱਛੇ? ਦੇਸ਼ ਪਿੱਛੇ, ਪੰਜਾਬ ਪਿੱਛੇ, ਕਿ ਮੇਰੇ ਪੰਜਾਬ ਮੇਰਾ ਖੁਸ਼ਹਾਲ ਰਵੇ, ਇੱਥੇ ਆਤੰਕਵਾਦ। ਸੁਣੋ ਸੁਣੋ ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਪਹਿਲਾਂ ਪਹਿਲਾਂ ਮੇਰੀ ਸੁਣਨੀ ਹੈ, ਮੈਂ ਸੁਣੂੰਗਾ, ਪਹਿਲਾਂ ਮੇਰੀ ਸੁਣਨੀ ਹੈ।
ਕਮੈਂਟਾਂ 'ਚ ਪਤਾ ਕੀ ਆ ਜਾਂਦਾ? ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ ਪਹਿਲਾਂ। ਮੈਂ
ਇੱਕੋ ਗੱਲ ਆਂਦੀ ਹੈ, ਠੀਕ ਹੈ, ਹਰ ਟਾਈਮ ਇੱਕੋ ਹੀ ਚੀਜ਼ ਚੱਲਦੀ ਹੈ ਕਿ ਇਹ ਲੈ ਜੀ ਅਮਿਤ ਅਰੋੜਾ ਇੰਨੇ ਗਨਮੈਨ ਲਈ ਫਿਰਦਾ, ਅਮਿਤ ਅਰੋੜਾ ਕੋਲ ਇੰਨੀ ਸਿਕਿਉਰਿਟੀ ਹੈ। ਕਦੀ ਆਈਬੀ ਇੰਟੈਲੀਜੈਂਸ ਨਹੀਂ ਪੁੱਛ ਲਿਆ ਕਰੋ ਕਿ ਅਮਿਤ ਅਰੋੜਾ ਨੂੰ ਥ੍ਰੈਟ ਕਿੰਨੀ ਹੈ, ਅਮਿਤ ਅਰੋੜਾ ਨੂੰ ਮਾਰਨ ਕੌਣ ਕੌਣ ਆਇਆ ਸੀਗਾ, ਅਮਿਤ ਅਰੋੜਾ ਦੀ ਕਿੰਨੀ ਬੋਲੀ ਪਈ ਮਾਰਨ ਦੀ, 2-2 3-3 ਕਰੋੜ ਰੁਪਈਆ ਆਂਦਾ ਮਾਰਨ ਦਾ ਅਮਿਤ ਅਰੋੜਾ ਨੂੰ। ਪਰ ਇਹ ਸ਼ੇਰ ਹੈ। ਜਦੋਂ ਵੀ
ਇਹ ਆਂਦਾ ਕਿਉਂ ਆਂਦਾ ਕਿਉਂ? ਤੁਸੀਂ ਬਿਆਨ ਕੰਟਰੋਵਰਸੀ ਜਦੋਂ ਦੇ ਦਿੰਦੇ ਉਦੋਂ ਹੀ ਆਂਦਾ ਨਾ।
ਮੇਰੀ ਤੁਸੀਂ ਕੰਟਰੋਵਰਸੀ ਕਦੋਂ ਦੇਖੀ, ਕਦੋਂ ਦੇਖੀ ਹੈ? ਮੇਰਾ ਬਿਆਨ ਹੁੰਦਾ ਮੇਰੇ ਪੰਜਾਬ ਲਈ, ਮੇਰੇ ਦੇਸ਼ ਲਈ, ਮੇਰਾ ਹਿੰਦੁਸਤਾਨ ਜਿੰਦਾਬਾਦ, ਮੇਰਾ ਪੰਜਾਬ ਜਿੰਦਾਬਾਦ, ਇਹ ਮੇਰਾ ਬਿਆਨ ਹੈ। ਜਿਹੜੇ ਕੱਟੜਵਾਦੀ ਵਿਦੇਸ਼ਾਂ 'ਚ ਪੰਨੂ ਵਰਗੇ ਧਮਕੀਆਂ ਦਿੰਦੇ ਆ, ਉਹ ਮੈਂ ਭਗਵੰਤ ਮਾਨ ਨੂੰ ਉਡਾ ਦੇਣਾ, ਮੈਂ ਡੀਜੀਪੀ ਨੂੰ ਉਡਾ ਦੇਣਾ, ਇਹ ਕਿਹੜੀ ਗੱਲਾਂ? ਉਹਨਾਂ ਨੂੰ ਇੱਕੋ ਹੀ ਚਿਹਰੇ ਨਜ਼ਰ ਆਉਂਦੇ, ਬਸ ਪੰਜਾਬ ਹੀ ਨਜ਼ਰ ਆਉਂਦਾ, ਸਾਡਾ ਹੱਸਦਾ ਵਸਦਾ ਪੰਜਾਬ। ਕਿਉਂ ਵਾਏ? ਇਹ ਚੀਜ਼ ਦਾ ਸਵਾਲ ਪੁੱਛਿਆ ਕਰੋ। ਜਿਹੜੇ ਕੱਟੜਵਾਦੀ ਸਿਮਰਨਜੀਤ ਸਿੰਘ ਮਾਨ ਵਰਗੇ, ਜਿਹੜੇ ਦੇਖੋ 15 ਅਗਸਤ ਨੂੰ, 26 ਜਨਵਰੀ ਨੂੰ ਜਾਣ ਕੇ ਕਹਿੰਦੇ ਕਾਲਾ ਦਿਵਸ ਮਨਾਵਾਂ, ਕਿਉਂ ਵਾਏ? ਖਾਣਾ ਆਪਾਂ ਹਿੰਦੁਸਤਾਨ ਦਾ, ਰਹਿਣਾ ਆਪਾਂ ਪੰਜਾਬ 'ਚ, ਔਰ ਗੁਣ ਕਿਹਦੇ ਗਾ ਰਿਹਾ? ਖਾਲਿਸਤਾਨ ਦੇ। ਮੈਨੂੰ ਇਹ ਨਹੀਂ ਸਮਝ ਆਉਂਦੀ ਉਹ ਡੰਗਰ ਨੂੰ ਐਮਪੀ ਬਣਾਇਆ ਕਿਹਨੇ ਸਿਮਰਨਜੀਤ ਮਾਨ ਨੂੰ? ਉਹ ਡੰਗਰ ਨੂੰ ਪਹਿਲਾਂ ਤੇ ਇਹਦੀ ਸਦੱਸਤਾ ਮੈਂ ਕਹਿੰਦਾ ਮੋਦੀ ਸਾਹਿਬ ਨੂੰ ਰੱਦ ਕਰਨੀ ਚਾਹੀਦੀ ਹੈ ਕਿ ਆਪਾਂ ਨੂੰ ਇਹੋ ਜਿਹੀ ਦੀ ਲੋੜ ਨਹੀਂ ਹੈਗੀ ਇੱਥੇ। ਆਪਾਂ ਖੁਸ਼ ਹਾਂ ਔਰ ਖੁਸ਼ ਰਵਾਂਗੇ। ਮੈਂ ਸੰਗਰੂਰ ਦੀ ਜਨਤਾ ਨੂੰ ਵੀ ਕਹਿੰਦਾ ਵਾਂ, ਇਸ ਵਾਰ ਚੁਣਾਵ ਆ ਰਹੇ ਹੈ, ਸੋਚ ਸਮਝ ਕੇ ਜੋ ਭਗਵਾਨ ਸ਼੍ਰੀ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ।
ਕਿਹਨੂੰ ਲਿਆਉਣਾ ਚਾਹੁੰਦੇ ਹੋ ਤੁਸੀਂ? ਭਾਜਪਾ ਨੂੰ ਲਿਆਉਣਾ ਚਾਹੁੰਦੇ ਹੋ?
ਮੈਂ ਤੇ ਮੋਦੀ ਸਾਹਿਬ ਦਾ ਫੈਨ ਆ ਜੀ, ਠੀਕ ਹੈ ਜੀ। ਪੰਜਾਬ 'ਚ ਮੈਂ ਫੈਨ ਆ ਭਗਵੰਤ ਮਾਨ ਸਾਹਿਬ ਦਾ, ਸਮਝ ਗਏ?
ਫਿਰ ਲਿਆਉਣਾ ਕਿਹਨੂੰ ਆ? ਫਿਰ ਲਿਆਉਣਾ ਕਿਹਨੂੰ?
ਮੇਰੀ ਗੱਲ ਸੁਣੋ, ਮੈਂ ਡਾਇਮੰਡ ਸੀਐਮ ਕਹਿੰਦਾ ਭਗਵੰਤ।
ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਆ, ਫਿਰ ਜੋ ਰਾਮ ਕੋ ਲਾਏ ਕਿ ਫਿਰ ਉਹਨੂੰ ਲਿਆਉਣਾ ਚਾਹੁੰਦੇ ਪੰਜਾਬ?
ਨਹੀਂ। ਗੱਲ ਸੁਣੋ, ਜੋ ਮੇਰੇ ਪ੍ਰਭੂ ਕੋ ਲਾਇਆ, ਮੇਰੇ ਪ੍ਰਭੂ ਨੇ ਕਿੰਨਾ ਸੰਤਾਪ ਝੇਲਿਆ 500 ਸਾਲ ਟੈਂਟ ਵਿੱਚ।
ਫੈਨ ਤੁਸੀਂ ਭਗਵੰਤ ਮਾਨ ਦੇ।
ਮੈਂ ਜਿਹੜੀ ਚੀਜ਼ ਦੀ ਕੰਮਕਾਜ ਦਾ ਫੈਨ ਆ ਭਗਵੰਤ ਮਾਨ ਦਾ, ਕੰਮਕਾਜ ਦੇਖਿਆ ਮੈਂ ਉਹਦਾ ਕਿ ਉਹਨੇ ਜਿਹੜਾ ਕੰਮ ਕੀਤਾ ਸਾਡੇ ਪੰਜਾਬ ਲਈ, ਕਹਿੰਦੇ ਡਾਇਮੰਡ ਸੋਨੇ ਦੀ ਚਿੜੀਆ ਬਣ ਗਿਆ ਪੰਜਾਬ ਸਾਡਾ। ਮੈਂ ਤਾਰੀਫ ਕਰਦਾ ਵਾਂ। ਔਰ ਦੇਖੋ ਬਾਕੀ ਜਿਹੜੀ ਪਾਰਟੀਆਂ ਲਗਾ ਲਓ, ਕਾਂਗਰਸ ਲਗਾ ਲਓ, ਅਕਾਲੀ ਦਲ ਲਗਾ ਲਓ, ਬੀਜੇਪੀ ਲਗਾ ਲਓ, ਕੱਖ ਪੱਲੇ ਨਹੀਂ ਇਹਨਾਂ ਦੇ।
ਭਗਵੰਤ ਮਾਨ ਦੀ ਸਰਕਾਰ ਤੋਂ ਖੁਸ਼ ਹੋ ਤੁਸੀਂ? ਭਗਵੰਤ ਮਾਨ ਦੀ ਸਰਕਾਰ ਤੋਂ ਖੁਸ਼?
ਮੈਂ ਬਹੁਤ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ।
ਗੈਂਗਸਟਰ ਲਗਾਤਾਰ ਮਰ ਰਹੇ ਆ, ਯੂਪੀ ਵਰਗਾ ਮਾਹੌਲ ਪੰਜਾਬ
ਗੈਂਗਸਟਰਵਾਦ ਖਤਮ ਹੋ ਗਿਆ, ਆਤੰਕਵਾਦ ਜਿਹੜਾ ਪਨਪ ਰਿਹਾ ਸੀਗਾ ਖਤਮ ਹੋ ਗਿਆ, ਠੀਕ ਹੈ। ਹੋਰ ਆਪਾਂ ਨੂੰ ਕੀ ਚਾਹੀਦਾ? ਮੈਂ ਸਮਰਥਨ ਕਰਦਾ ਭਗਵੰਤ ਮਾਨ ਸਾਹਿਬ ਦੀ ਸਰਕਾਰ ਦਾ, ਠੋਕ ਕੇ ਕਹਿਣਾ ਕਿ ਡਾਇਮੰਡ ਸੀਐਮ ਹੈ। ਮੈਂ ਸਮਰਥਨ ਅਮਿਤ ਅਰੋੜਾ ਖੁੱਲ੍ਹ ਕੇ ਸਮਰਥਨ ਕਰਦਾ ਇਸ ਸਰਕਾਰ ਦਾ। ਔਰ ਸੈਂਟਰ ਦੇ ਵਿੱਚ ਸਿਰਫ ਜੋ ਰਾਮ ਕੋ ਲਾਏ ਹੈ ਮੋਦੀ ਸਾਹਿਬ, ਮੈਂ ਉਹਨਾਂ ਦਾ ਸਮਰਥਨ ਕਰਦਾ, ਕਿਉਂਕਿ 500 ਸਾਲ ਬਾਅਦ ਮੇਰੇ ਪ੍ਰਭੂ ਸੰਤਾਪ ਝੇਲ ਕੇ, ਦੇਖੋ ਪ੍ਰਭੂ ਦੀ ਕਿਰਪਾ ਨਾਲ ਅਸੀਂ ਕਿੰਨੇ ਖੁਸ਼ ਹੋਏ, ਅੱਖਾਂ ਚੋਂ ਆਂਸੂ ਵਹਿ ਰਹੇ ਸੀਗੇ। ਕਿੰਨਾਂ ਦੇ? ਸਟਾਰਾਂ ਦੇ, ਤੁਸੀਂ ਦੇਖਿਆ, ਠੀਕ ਹੈ, ਇੰਨੇ ਨੇ ਵੱਡੇ ਬਿਜ਼ਨਸਮੈਨ, ਇੰਨੇ ਨੇ ਵੱਡੇ, ਮੈਂ ਕਹਿੰਦਾ ਸੰਤ ਮਹਾਤਮਾ।
ਪਸੰਦ ਦੋਨਾਂ ਨੂੰ ਕਰਦੇ। ਮੇਰਾ ਇੱਕ ਸਵਾਲ ਆ, ਤੁਸੀਂ ਦੋਨਾਂ ਨੂੰ ਪਸੰਦ ਕਰਦੇ ਹੋ, ਭਗਵੰਤ ਮਾਨ ਨੂੰ ਵੀ ਪਸੰਦ ਕਰਦੇ ਹੋ, ਨਰਿੰਦਰ ਮੋਦੀ ਨੂੰ ਵੀ ਪਸੰਦ ਕਰਦੇ ਹੋ, ਪਰ ਵੋਟ ਤਾਂ ਇੱਕ ਇੱਕ ਬੜੀ ਕੀਮਤੀ ਹੈਗੀ ਆ। ਤੁਸੀਂ ਕਹਿੰਦੇ ਸੈਂਟਰ 'ਚ ਅਸੀਂ ਭਾਜਪਾ ਲਿਆਉਣਾ ਚਾਹੁੰਦੇ ਆ, ਜੋ ਰਾਮ ਕੋ ਲਾਏ ਹਮ ਉਨਕੋ ਲਾਣਾ ਚਾਹਤੇ ਹੈ। ਪੰਜਾਬ 'ਚ ਤੁਸੀਂ ਭਗਵੰਤ ਮਾਨ ਤੋਂ ਖੁਸ਼ ਹੈਗੇ ਹੋ, ਪਰ ਵੋਟ ਤਾਂ ਇੱਕ ਇੱਕ ਕੀਮਤੀ ਹੈਗੀ ਨਾ, ਸੈਂਟਰ ਦੀ ਗਵਰਨਮੈਂਟ ਵੀ ਵੋਟਾਂ ਮੰਗੇਗੀ ਆ।
ਮੈਂ ਇੱਕ ਚੀਜ਼ ਕਹਿਣਾ ਜੀ, ਸੈਂਟਰ ਦੀ ਵੋਟਾਂ ਮੰਗਣਗੀ ਨਾ, ਸੈਂਟਰ ਦੀ ਵੋਟ ਪਏਗੀ ਸਿਰਫ ਮੋਦੀ ਸਾਹਿਬ ਦੇ ਨਾਮ ਨੂੰ, ਨੋ ਬੀਜੇਪੀ। ਮੈਂ ਨਹੀਂ ਜਾਣਦਾ ਬੀਜੇਪੀ ਕੌਣ ਹੈ, ਠੀਕ ਹੈ ਜੀ। ਜਿਹੜੀ ਪੰਜਾਬ ਦੀ ਵੋਟ, ਮੈਂ ਫੈਨ ਆ ਭਗਵੰਤ ਮਾਨ ਦਾ, ਔਰ ਜਿਹੜੀ ਮਰਜ਼ੀ ਪਾਰਟੀ 'ਚ ਹੋਵੇ ਭਗਵੰਤ ਮਾਨ, ਮੈਂ ਵੋਟ ਭਗਵੰਤ ਮਾਨ ਸਾਹਿਬ ਨੂੰ ਪਾਉਂਗਾ।
ਇਹਨਾਂ ਚੁਣਾਵਾਂ ਤੋਂ ਪਹਿਲਾਂ
ਪੂਰਾ ਪ੍ਰਚਾਰ ਵੀ ਕਰਾਉਂਗਾ, ਠੋਕ ਕੇ ਕਹਿਣਾ, ਪੂਰਾ ਪ੍ਰਚਾਰ ਵੀ ਇਸ ਇਲੈਕਸ਼ਨਾਂ ਦੇ ਵਿੱਚ ਪੂਰੀ ਵੱਧ ਚੜ੍ਹ ਕੇ ਕਹੂੰਗਾ ਕਿ ਜੋ ਰਾਮ ਕੋ ਲਾਏ ਹੈ, ਬਸ ਇੱਕੋ ਹੀ ਨਾਰਾ, ਹਮ ਉਨਕੋ ਲਾਏਂਗੇ। ਔਰ ਪੰਜਾਬ ਦੇ ਵਿੱਚ ਡਾਇਮੰਡ ਸੀਐਮ ਸਾਡੇ ਭਗਵੰਤ ਮਾਨ ਸਾਹਿਬ।
ਤੁਸੀਂ ਇਲੈਕਸ਼ਨ ਚੁਣਾਵਾਂ ਤੋਂ ਪਹਿਲਾਂ, ਜਿਹੜਾ ਵਿਧਾਨ ਸਭਾ ਦੇ ਚੁਣਾਵ ਹੋਏ, ਉਸ ਤੋਂ ਪਹਿਲਾਂ ਸ਼ਹਿਰਾਂ ਦੇ ਵਿੱਚ ਹੋਰਡਿੰਗ ਲਗਾ ਦਿੱਤੇ ਸੀ ਸ਼ਿਵ ਸੈਨਾ ਨੇ ਕਿ ਹਿੰਦੂ ਨੇਤਾ ਚਾਹੀਦਾ ਵਾ, ਹਿੰਦੂ ਸੀਐਮ ਚਾਹੀਦਾ ਵਾ, ਤਾਂ ਕਿ ਪੰਜਾਬ ਦੇ ਵਿੱਚ ਸ਼ਾਂਤੀ ਬਣੀ ਰਵੇ। ਹੁਣ ਸਿੱਖ ਚਿਹਰਾ ਹੈਗਾ ਭਗਵੰਤ ਮਾਨ ਨੂੰ ਤੁਸੀਂ ਪਸੰਦ ਕਰ ਰਹੇ ਹੋ ਕਿ ਠੀਕ ਆ, ਹੁਣ ਮਾਹੌਲ ਠੀਕ ਆ, ਹੁਣ ਹਿੰਦੂ ਚਿਹਰੇ ਦੀ ਡਿਮਾਂਡ ਤਾਂ ਨਹੀਂ ਹਲੇ ਵੀ?
ਮੇਰੀ ਗੱਲ ਸੁਣੋ ਜੀ, ਮਾਹੌਲ ਹੈਗਾ ਬਹੁਤ ਵਧੀਆ, ਠੀਕ ਹੈ ਜੀ। ਜਿਹੜੀ ਸੋਚ ਹੈਗੀ ਸੀ ਨਾ ਸੋਚ, ਠੀਕ ਹੈ, ਕਈ ਸੋਚ, ਚਲੋ ਸੋਚ ਆਪਣੀ ਹਰ ਹੈਗੀ ਹੈ ਕਿ ਅਸੀਂ ਹਿੰਦੂ ਸੀਐਮ ਲਿਆਈਏ, ਪੰਜਾਬ ਦੇ ਕੰਮ ਵਧੀਆ ਕਰੀਏ, ਪਰ ਮੈਨੂੰ ਆਸ ਵਧੀਆ ਹੋ ਗਈ ਕਿ ਮੇਰੇ ਭਗਵੰਤ ਮਾਨ ਸਾਹਿਬ 2 ਸਾਲ ਹੋਣ ਵਾਲੇ ਆ, ਕੰਮ ਤੇ ਵਧੀਆ ਹੈ, ਔਰ ਜੋ ਅਸੀਂ ਆਪਣੀ ਡਿਮਾਂਡ ਰੱਖਾਂਗੇ, ਸਾਡਾ ਹਿੰਦੁਤਵ ਜੋ ਡਿਮਾਂਡ ਰੱਖੇਗਾ, ਉਹ ਕੰਮ ਹੋਣਗੇ, ਇੰਨਾ ਮਾਣ ਹੈਗਾ।
ਅਮਿਤ ਜੀ, ਤੁਸੀਂ ਮੇਰਾ ਇੱਕ ਸਵਾਲ ਸੀਗਾ, ਜਦੋਂ ਤੁਸੀਂ ਆਪਾਂ ਬਹਿਸ ਕਰ ਰਹੇ ਸੀ, ਤੁਸੀਂ ਕਹਿ ਰਹੇ ਸੀ ਕਿ ਸਾਨੂੰ ਨਾ ਪੰਜਾਬ ਦੇ ਮਾਹੌਲ ਦੇ ਲਈ ਅਸੀਂ ਬਹੁਤ ਕੁਰਬਾਨੀਆਂ ਦਿੱਤੀਆਂ ਨੇ। ਕਮੈਂਟਾਂ 'ਚ ਲੋਕ ਪੁੱਛਦੇ ਨੇ ਕਿ ਤੁਸੀਂ ਕੀ ਕੀਤਾ ਵਾ, ਤੁਸੀਂ ਤਾਂ ਸਿਰਫ ਬਿਆਨਬਾਜ਼ੀਆਂ ਕੀਤੀਆਂ ਨੇ, ਗਨਮੈਨ ਲੈ ਲਏ ਨੇ, ਬੁਲਟ ਪ੍ਰੂਫ ਜੈਕਟਾਂ ਲੈ ਲਈਆਂ ਨੇ, ਤੁਸੀਂ ਕੀ ਕੀਤਾ ਵਾ ਇਹ ਦੱਸੋ ਪੰਜਾਬ ਦੇ ਲਈ?
ਮੇਰੀ ਗੱਲ ਸੁਣੋ ਜੀ, ਤੁਹਾਨੂੰ ਕਿੰਨੇ ਟਾਈਮ ਹੋ ਗਿਆ ਮੈਨੂੰ ਜਾਣਦੇ? ਕਿੰਨਾ ਟਾਈਮ ਹੋ ਗਿਆ?
ਬੋਲੋ ਨਾ ਪੱਤਰਕਾਰ ਸਾਹਿਬ।
ਮੈਨੂੰ ਤਾਂ ਬਹੁਤ ਦੇਰ ਹੋ ਗਈ, ਪਰ ਤੁਸੀਂ ਮੇਰਾ ਸਵਾਲ ਦਾ ਜਵਾਬ ਦੇ ਦਿਓ ਕਿ
ਮੈਂ ਜਵਾਬ ਦੇਣਾ, ਤੁਹਾਡੇ ਸਵਾਲ 'ਚ ਜਵਾਬ ਦਊਂਗਾ। ਤੁਹਾਨੂੰ ਮੈਨੂੰ ਕਿੰਨਾ ਟਾਈਮ ਹੋ ਗਿਆ ਜਾਣਦੇ, ਇਹ ਦੱਸੋ।
ਤੁਸੀਂ ਪੰਜਾਬ ਦੇ ਲਈ ਕੀਤਾ ਕੀ? ਉਹ ਕਹਿੰਦੇ ਕਿ ਬਾਰਡਰ ਮੈਨੂੰ ਹੋ ਗਏ ਨੇ 20-22 ਸਾਲ ਹੋ ਗਏ।
ਫਿਰ ਮੈਂ ਦੱਸ ਰਿਹਾ, ਤੁਹਾਨੂੰ ਕਿੰਨਾ ਟਾਈਮ ਹੋ ਗਿਆ? ਸ਼ੇਰ ਦੀ ਦਹਾੜ ਹੀ ਕਾਫੀ ਹੈ, ਨਾਮ ਹੀ ਗੂੰਜਦਾ ਅਮਿਤ ਅਰੋੜਾ ਦਾ। ਔਰ ਦਹਾੜ ਦੇਖੋ ਕਿੱਥੇ ਕਿੱਥੇ, ਪੂਰੇ ਵਰਲਡ ਵਿੱਚ। ਜੇ ਵਰਲਡ ਦਾ ਬੰਦਾ ਫੇਮਸ ਬੰਦਾ ਬੈਠਾ ਹੈ, ਮੈਂ ਤੁਹਾਨੂੰ ਦੱਸਾਂ, ਮੂੰਹ ਦੀ ਦਹਾੜ ਨਹੀਂ ਹੈ, ਦੱਸਣ ਦੀ ਲੋੜ ਥੋੜੀ ਮੈਂ ਕੀ ਕੀਤਾ ਕੀ ਨਹੀਂ ਕੀਤਾ।
ਦਹਾੜ ਤਾਂ ਮੂੰਹ ਦੀ, ਸਿਰਫ ਮੂੰਹ ਦੀ ਦਹਾੜ ਨਾ ਕੀਤਾ
ਜੇ ਮੈਨੂੰ ਦੱਸਣ ਦੀ ਲੋੜ ਪੈ ਗਈ, ਜੇ ਮੈਨੂੰ ਮੇਰੀ ਕੁਰਬਾਨੀਆਂ ਦੱਸਣ ਦੀ ਲੋੜ ਪੈ ਗਈ ਨਾ, ਫਿਰ ਨੀਂਦਾਂ ਉੱਡ ਜਾਣੀਆਂ, ਨੀਂਦਾਂ।
ਇਹੀ ਤਾਂ ਫਿਰ ਇਹੀ ਤਾਂ ਕਮੈਂਟ ਆਉਂਦੇ ਨੇ ਕੀਤਾ ਕੀ।
ਸੁਪਨੇ ਦੇ ਵਿੱਚ ਵੀ ਇੱਕੋ ਹੀ ਚਿਹਰਾ ਆਇਆ ਕਰਨਾ, ਅਮਿਤ ਅਰੋੜਾ, ਅਮਿਤ ਅਰੋੜਾ, ਠੀਕ ਹੈ। ਇਸ ਲਈ ਮੈਨੂੰ ਦੱਸਣ ਦੀ ਗੱਲ ਸੁਣ ਲਓ, ਸੁਣ ਲਓ, ਦਹਾੜ ਨਹੀਂ ਹੈ, ਸੱਚਾਈ ਹੈ।
ਸਿਰਫ ਤਾਂ ਸਿਰਫ ਦਹਾੜ।
ਕੰਮ ਬੋਲਦੇ, ਕੰਮ ਕੰਮ ਪਿੱਛੇ ਦੁਨੀਆ ਪਸੰਦ ਕਰਦੀ ਹੈ।
ਕੰਮ ਦੱਸ ਰਹੇ ਕੀ ਬੋਲਦੇ ਕੰਮ?
ਮੈਂ ਕੰਮ ਤੁਸੀਂ ਦੇਖਿਆ ਜੀ ਪਿਛਲੀ ਵਾਰੀ ਇੱਕ
ਕੰਮ ਕੀ ਬੋਲਦੇ? ਗਾਣੇ ਆ ਗਏ ਤੁਹਾਡੇ, ਗਾਣੇ ਆ ਗਏ, ਇਹੀ ਕੰਮ ਬੋਲਦੇ।
ਮੇਰੀ ਉਹ ਇੱਕ ਚੀਜ਼ ਮੇਰੀ ਗੱਲ ਸੁਣੋ, ਉਹ ਮੇਰਾ ਸ਼ੌਂਕ ਹੈ, ਠੀਕ ਹੈ, ਮੇਰੀ ਪਬਲਿਸਿਟੀ ਮੇਰਾ ਸ਼ੌਂਕ ਹੈ। ਜੇ ਮੈਂ ਗਾਣਾ ਕਰਦਾ ਤੁਹਾਨੂੰ ਵੀ ਖੁਸ਼ ਹੋਣਾ ਚਾਹੀਦਾ ਕਿ ਮੇਰੇ ਭਰਾ ਨੇ ਗਾਣਾ ਕੀਤਾ, ਮੈਂ ਧੁੰਮਾਂ ਪਾਵਾਂ, ਪਰ ਤੁਸੀਂ ਧੁੰਮਾਂ ਨਹੀਂ ਪਾਈਆਂ। ਪਾਈਆਂ ਸੀ?
ਨਹੀਂ, ਮੈਨੂੰ ਇਹ ਦੱਸੋ ਕੰਮ ਕੀ ਕੀਤਾ?
ਪਾਈਆਂ ਸੀ। ਮੈਂ ਕੰਮ ਤੇ ਆ ਗਿਆ।
ਗਾਣਾ ਆ ਗਿਆ ਤੁਹਾਡਾ।
ਤੁਸੀਂ ਕੰਮ ਕਿਸ ਭਾਵ ਦਾ ਸੁਣਨਾ ਚਾਹੁੰਦੇ ਹੋ ਮੇਰੇ ਮੂੰਹੋਂ, ਦੱਸੋ ਕਿਸ ਸਟਾਈਲ ਦਾ ਕੰਮ ਲੈਣਾ ਚਾਹੁੰਦੇ ਹੋ ਮੇਰੇ ਤੋਂ?
ਨਹੀਂ, ਪੰਜਾਬ ਦੇ ਲਈ ਕੀ ਕੀਤਾ ਦੱਸ ਦਿਓ।
ਮੇਰੇ ਕੰਮ ਹੀ ਕੰਮ ਹੈ। ਤੁਸੀਂ ਦੱਸੋ ਕਿ ਤੁਸੀਂ ਕਿਹੜੇ ਮੈਨੂੰ ਲੈਵਲ 'ਚ ਦੇਖਣਾ ਚਾਹੁੰਦੇ ਹੋ, ਕਿਹੜੇ ਧਾਰਮਿਕ ਵਿੱਚ ਜਾਂ ਦੂਜੇ ਕੰਮਾਂ 'ਚ, ਕਿਹੜੇ ਕੰਮਾਂ 'ਚ ਤੁਸੀਂ ਮੈਨੂੰ ਲੈ ਕੇ ਆਉਣਾ ਚਾਹੁੰਦੇ ਹੋ ਕਿ ਅਮਿਤ ਅਰੋੜਾ ਤੇਰਾ ਨਾਮ ਏਦਾਂ ਕਿੱਦਾਂ ਬਣ ਗਿਆ, ਮੇਰਾ ਢਿੱਡ ਦੁਖਦਾ, ਇਹ ਬੋਲੋ ਕਿਉਂ ਦੁਖਦਾ ਤੁਹਾਡਾ ਢਿੱਡ?
ਨਹੀਂ, ਉਹ ਤਾਂ ਹਰ ਇੱਕ ਕੋਈ ਨਹੀਂ, ਮੇਰਾ ਢਿੱਡ ਨਹੀਂ ਦੁਖਦਾ, ਮੈਂ ਤਾਂ ਤੁਹਾਨੂੰ ਜਿਹੜੇ ਜਿਹੜੇ ਕਮੈਂਟਾਂ ਦੇ ਮੈਂ ਉਹ ਪੁੱਛ ਰਿਹਾ ਤੁਹਾਨੂੰ, ਜਿਹੜੇ ਕਮੈਂਟ ਕਰਦੇ ਉਹਨਾਂ ਦਾ ਸਵਾਲ ਪੁੱਛ ਰਿਹਾ ਤੁਹਾਨੂੰ।
ਨਹੀਂ ਦੁਖਦਾ ਫਿਰ ਤੁਸੀਂ ਮੇਰਾ ਕੰਮ ਕਰ। ਮੈਂ ਕੀ ਕਹਿ ਰਿਹਾ, ਮੈਂ ਕਮੈਂਟ ਦੇ ਪਤਾ ਕੀ, ਉਹਨਾਂ ਨੇ ਸੜੀ ਜਾਣਾ, ਤੁਸੀਂ ਸੜਨ ਦਿਓ।
ਤੁਸੀਂ ਬਸ ਸਿੱਧਾ ਜਵਾਬ ਦੇ ਦਿਓ ਕੀ
ਮੈਂ ਕਹਿੰਦਾ ਜਿਨ੍ਹਾਂ ਦਾ ਕੰਮ ਹੈ ਨਾ ਸੜਨਾ, ਉਹਨਾਂ ਦਾ ਕੰਮ ਹੈ ਸਿਰਫ ਸੜਨਾ, ਪਰ ਤੁਸੀਂ ਨਹੀਂ ਸੜਨਾ, ਤੁਸੀਂ ਹੋਣਾ ਖੁਸ਼, ਕਿਉਂਕਿ ਤੁਹਾਡਾ ਭਰਾ ਹੈ ਕੌਣ? ਹਿੰਦੂ ਜੱਟ ਅਮਿਤ ਅਰੋੜਾ।
ਵੀ ਸਾਡੇ ਵਾਸਤੇ ਚਲੋ ਤੁਸੀਂ ਲੀਡਰ ਹੋ ਜੋ ਵੀ ਹੋ। ਹੁਣ ਇਹ ਦੱਸੋ ਅੱਗੇ ਕੀ ਪ੍ਰੋਜੈਕਟ ਲੈ ਕੇ ਆ ਰਹੇ ਹੋ? ਕਹਿੰਦੇ ਗਾਣੇ ਆ ਰਹੇ ਨਵੇਂ, ਕੋਈ ਫਿਲਮ ਦੀ ਆਫਰ ਆ ਗਈ ਆ,
ਬਿਲਕੁਲ ਜੀ ਬਿਲਕੁਲ, ਇੱਕ ਆਪਾਂ ਵੈਬ ਸੀਰੀਜ਼ ਫਿਲਮ ਵੀ ਕਰ ਰਹੇ ਹਾਂ, ਠੀਕ ਹੈ ਜੀ, ਬਹੁਤ ਵਧੀਆ ਉਹ 'ਚ ਕਿਰਦਾਰ ਹੋਊਗਾ।
ਉਹ ਕੀ ਸੀਰੀਜ਼ ਆ ਰਹੀ ਹੈ?
ਹਾਂਜੀ, ਬਹੁਤ ਵਧੀਆ ਹੋਊਗੀ, ਮੈਂ ਕਹਿੰਦਾ ਤੁਸੀਂ ਦੇਖਣਾ। ਮੈਂ ਕਹਿੰਦਾ ਕਿ ਸ਼ਿਵ ਸੈਨਾ ਜਿਹੜੀ ਦਹਾੜ ਹੀ ਆ ਉਹ 'ਚ, ਕਿ ਜਦੋਂ ਕੋਈ ਕਿਸੇ ਦਾ ਕੰਮ ਨਹੀਂ ਹੁੰਦਾ ਨਾ ਕਿੱਥੇ ਵੀ, ਉਦੋਂ ਉਹ ਸ਼ਖਸ ਸ਼ਿਵ ਸੈਨਾ ਕੋਲ ਜਾਂਦੇ ਆ।
ਉਹ ਵੀ ਦਹਾੜਾ ਵਾਲੀ ਆ ਰਹੀ ਕੋਈ?
ਉਹ ਕਿਰਦਾਰ ਹੈ ਮੇਰਾ, ਔਰ ਗਾਣਾ ਹੀ ਬਹੁਤ ਘੈਂਟ ਆ ਰਿਹਾ, ਬਹੁਤ ਜ਼ਬਰਦਸਤ। ਮੈਂ ਕਹਿੰਦਾ ਪੂਰੀਆਂ ਧੁੰਮਾਂ ਪੈਣਗੀਆਂ। ਜੇ ਪਹਿਲਾਂ ਸੁਣਾਤਾ ਨਾ ਮਜ਼ਾ ਨਹੀਂ ਆਣਾ, ਜੋ ਦੁਨੀਆ ਸੁਣੇਗੀ, ਕਮੈਂਟ ਕਰੇਗੀ ਨਾ, ਉਹ ਬੜਾ ਮਜ਼ਾ ਆਣਾ ਕਿ ਵਾਕਈ ਲਾਇਨ ਹੈ, ਸ਼ੇਰ ਹੈ ਅਮਿਤ ਅਰੋੜਾ।
ਚਲੋ ਆਪਣੀ ਆਵਾਜ਼ ਸੁਣਾ ਦਿਓ ਗਾਣੇ, ਇੰਨੇ ਗਾਣੇ ਕੱਢਤੇ, ਇੱਕ ਅੱਧੀ ਆਵਾਜ਼।
ਉਹ ਆਵਾਜ਼ ਮੇਰੀ ਹੈ, ਉਹ ਮੇਰੀ ਆਵਾਜ਼ ਹੀ ਹੈ, ਉਹ ਮੈਂ ਆਪ ਹੀ ਕਰ
ਉਹ ਹਿੰਦੂ ਜੱਟ ਬਣਾਇਆ ਤੁਸੀਂ, ਹੁਣ ਹਿੰਦੂ ਜੱਟ ਦਾ ਸੁਣਾ ਦਿਓ।
ਰਿਹਾ। ਮੈਂ ਤੁਹਾਨੂੰ ਦੱਸਾਂ, ਉਹ ਮੇਰੀ ਆਵਾਜ਼ ਹੈ ਔਰ ਮੇਰੀ ਆਵਾਜ਼ ਤੁਸੀਂ ਬਹੁਤ ਜਲਦ ਸੁਣੋਗੇ। ਮੈਂ ਕਹਿੰਦਾ ਧਮਾਕੇ ਪੈਣੇ ਆ ਆਲ ਵਰਲਡ 'ਚ। ਨਾਮ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਇੱਕੋ ਹੀ ਗੂੰਜਣਾ ਹੈ ਔਰ ਗੂੰਜ ਵੀ ਰਿਹਾ। ਕਿਹਦੇ ਆਸ਼ੀਰਵਾਦ ਨਾਲ? ਮੇਰੇ ਬਾਂਕੇ ਬਿਹਾਰੀ, ਮੇਰੇ ਠਾਕੁਰ ਜੀ, ਹਰ ਹਰ ਮਹਾਦੇਵ ਦੇ ਆਸ਼ੀਰਵਾਦ ਨਾਲ।
ਸੋ ਬਿਲਕੁਲ ਇਹ ਸਨ ਅਮਿਤ ਅਰੋੜਾ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ। ਅੱਜ ਮੋਲ ਦੇ ਵਿੱਚ ਆਏ ਹੋਏ ਨੇ। ਸੋ ਇਹ ਮੁੱਦਾ ਨਹੀਂ ਹੈਗਾ, ਇਹ ਮੁੱਦਿਆਂ ਤੇ ਅਸੀਂ ਗੱਲਬਾਤ ਕੀਤੀ ਆ। ਜਵਾਬ ਵੀ ਜਿਹੜਾ ਵਾ ਹਾਲੇ ਕੀ ਸਪਸ਼ਟੀਕਰਨ ਨਹੀਂ ਹੈਗਾ ਪੂਰੀ ਤਰ੍ਹਾਂ ਦਾ ਕਿ ਪੰਜਾਬ ਦੇ ਲਈ ਕੀ ਕੀਤਾ ਵਾ, ਸਿਰਫ ਦਹਾੜ ਜਿਹੜੀ ਉਹਨਾਂ ਦੀ ਉਹ ਆਵਾਜ਼ ਜੋ ਸੁਣਾਈ ਦਿੱਤੀ ਆ। ਕਮੈਂਟਾਂ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿ ਅਮਿਤ ਅਰੋੜਾ ਦੇ ਕੰਮ ਪੰਜਾਬ ਦੇ ਲਈ ਕੀ ਹੈਗੇ ਨੇ, ਤਾਂ ਅਮਿਤ ਅਰੋੜਾ ਪੰਜਾਬ ਦੇ ਲਈ ਕੀ ਖਾਸ ਕਰ ਰਿਹਾ ਵਾ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦਰ, jagbani ਟੀਵੀ, ludhiana.